ਕੀ ਹਾਲ ਚਾਲ, ਤੁਹਾਡਾ ਸਵਾਗਤ ਹੈ ਆਪਣੀ ਅੱਜ ਦੀ ਇੱਕ ਹੋਰ ਵੀਡੀਓ ਦੇ ਵਿੱਚ। ਤੇ ਮਿੱਤਰੋ, ਜਿਵੇਂ ਕਿ ਤੁਹਾਨੂੰ ਕੱਲ ਪਤਾ ਹੀ ਹੈ ਵੀ ਜਿਹਨੇ ਜਿਹਨੇ ਕੱਲ ਵਾਲੀ ਵੀਡੀਓ ਵੇਖੀ ਆ, ਤੇ ਆਪਣੀ ਮਸ਼ੀਨ ਦੀ ਹੋ ਗਈ ਸੀ ਕੈਲੀਬ੍ਰੇਸ਼ਨ ਆਊਟ, ਤੇ ਆਪਾਂ ਐਸ ਵਾਹਣ 'ਚ ਲੱਗੇ ਸੀ ਛੇ ਕਿੱਲਿਆਂ ਵਾਲੇ ਇਕੱਠੇ 'ਚ, ਤੇ ਇੱਕੋ ਕਰਦੇ ਪਏ ਸੀਗੇ। ਹੋ ਵੀ ਗਿਆ ਸੀ, ਇੱਕ ਐ ਲੱਗ ਗਿਆ ਸੀ ਰੰਦਾ, ਐ ਰਹਿ ਗਿਆ ਸੀ ਲੱਗਣ ਵਾਲਾ। ਜਦੋਂ ਐ ਨੂੰ ਰੰਦਾ ਲਾਉਣ ਲੱਗੇ ਨਾ, ਉਦੋਂ ਕੈਲੀਬ੍ਰੇਸ਼ਨ ਆਊਟ ਹੋ ਗਈ ਇਹਦੀ ਮਸ਼ੀਨ ਦੀ। ਤੇ ਫਿਰ ਇੱਕ ਵਾਰੀ ਹੁਣ ਇੱਕ ਸਾਈਡ ਤੇ ਚਲਾਉਂਦੇ ਪਏ, ਇੱਕ ਸਾਈਡ ਜਿਹੜੀ ਆਊਟ ਉਹ ਦੂਜੇ ਬੰਨੇ ਕਰ ਦਿੱਤੀ ਆ। ਫਿਰ ਮੈਂ ਨਿੱਕੇ ਪਲਾਟ ਲਾ ਲਈਏ ਛੋਟੇ ਛੋਟੇ, ਵੱਡੇ ਪਲਾਟ 'ਚ ਨੁਕਸ ਪੈ ਜਾਏ ਤੇ ਪਤਾ ਨਹੀਂ ਲੱਗਦਾ, ਨਿੱਕੇ 'ਚ ਨਾਲ ਦੀ ਨਾਲ ਪਤਾ ਲੱਗ ਜਾਂਦਾ ਵੀ ਹਾਂ ਵੀ ਇੱਥੇ ਐਂ ਇੱਥੇ ਐਂ। ਜੁੜੇ ਰਹੋ ਅੱਜ ਦੀ ਵੀਡੀਓ ਦੇ ਨਾਲ, ਤਾਂ ਵਿਖਾਉਣੇ ਆ ਤੁਹਾਨੂੰ ਸਾਰਾ ਦਿਨ। ਲਓ ਜੀ ਮਿੱਤਰੋ, ਮੈਂ ਆ ਗਿਆ ਥੱਲੇ, ਉਹ ਕਿੱਲਾ ਇੱਕ ਲਾ ਕੇ, ਤੇ ਆਹ ਕਿੱਲਾ ਹੁਣ ਦੇਬੂ ਹੋਣੀ ਲਾਉਂਦੇ ਨੇ। ਉਹ ਵੇ ਟਰੈਕਟਰ ਚੱਲਦਾ ਪਿਆ ਝੋਟਾ, ਠੀਕ ਹੈ। ਤੇ ਮਸ਼ੀਨ ਅਸੀਂ ਲਾਈ ਹੋਈ ਆ, ਉਹ ਵੇਖੋ ਕਿੱਧਰ ਗਈ, ਉਹ ਵੇਖਦੀ ਹੋਣੀ ਤੁਹਾਨੂੰ। ਤੇ ਹੁਣ ਉਹਦੀ ਪਰਲੀ ਸਾਈਡ ਦੀ ਕੈਲੀਬ੍ਰੇਸ਼ਨ ਆਊਟ ਹੈ, ਪਰਲੀ ਸਾਈਡ ਡਾਊਨ ਬਾਹਲੀ ਡਾਊਨ ਮਾਰ ਦਿੰਦਾ, ਬਾਕੀ ਸਾਈਡਾਂ ਸਹੀ ਨੇ, ਇਸ ਕਰਕੇ ਅਸੀਂ ਉਹ ਐਵੇਂ ਕਰਕੇ ਲਾ ਲਿਆ। ਅਸੀਂ ਤਾਂ ਹੀ ਉਹ ਜਿਹੜਾ ਛੇ ਕਿੱਲਿਆਂ ਦਾ ਪਲਾਟ ਇਸ ਕਰਕੇ ਛੱਡਿਆ ਵੀ ਵੱਡੇ ਪਲਾਟ 'ਚ ਮਿੱਟੀ ਇੱਧਰ ਉੱਧਰ ਜਾਂਦੀ ਰਹੇ, ਜ਼ਿਆਦਾ ਪਤਾ ਨਹੀਂ ਲੱਗਦਾ ਵੀ, ਕਿਉਂਕਿ ਪਲਾਟ ਵੱਡਾ ਹੁੰਦਾ ਵੀ ਪਤਾ ਲੱਗ ਜਾਂਦਾ ਮਿੱਟੀ ਜਾਂਦੀ, ਬੰਦੇ ਨੂੰ ਐਂ ਮਹਿਸੂਸ ਹੁੰਦਾ ਵੀ ਖਰੇ ਜਾਂਦੀ। ਛੋਟੇ 'ਚ ਲੱਗੀ ਹੋਵੇ ਮਿੱਟੀ ਦਾ ਪਤਾ ਲੱਗ ਜਾਂਦਾ ਸਹੀ। ਤੇ ਬਾਕੀ ਹੁਣ ਸਹੀ ਚੱਲੀ ਜਾਂਦਾ, ਉਹ ਵਧੀਆ ਲੱਗ ਗਿਆ। ਰੰਬੜ ਹੀ ਵੱਜੇ ਇਹਦੇ 'ਚ ਵੀ, ਰੰਬੜ ਹੀ ਮਾਰਨੇ ਨੇ। ਆਓ ਜੀ ਮਿੱਤਰੋ, ਆਓ ਚੱਲਣ ਦਾ ਝੋਟਾ, ਤੇ ਛਾਵੇਂ ਆਪਾਂ ਬੈਠੇ ਹੋਏ ਆ, ਤੇ ਮੰਜਾ ਇੱਥੇ ਆਇਆ, ਤੇ ਪਹਿਲਾਂ ਉੱਥੇ ਬੈਠੇ ਸੀ। ਆਹ ਜਿਹੜੀ ਛਾਂ ਹੈ ਨਾ, ਕਿਸੇ ਕਿਸੇ ਖੇਤ 'ਚ ਹੀ ਲੱਭਦੀ ਹੈ, ਨਹੀਂ ਤਾਂ ਬਹੁਤੇ ਲੋਕਾਂ ਨੇ ਤਾਂ ਰੁੱਖ ਰੁੱਖ ਪਟਾ ਕੇ ਤੇ ਕੰਮ ਨਿਬੇੜਿਆ ਆ। ਇੱਧਰ ਵੀ ਰੁੱਖ ਵੇਖੋ ਤੁਸੀਂ, ਮੰਜਾ ਪਿਆ, ਆਹ ਨਲਕਾ, ਇੱਧਰ ਮੋਟਰ, ਆਹ ਟਰੈਕਟਰ ਚੱਲਦਾ ਪਿਆ। ਜਿਹੜੀ ਮਰਜ਼ੀ ਗੋਠ 'ਚ ਚੱਲ ਜਾਓ ਖੇਤ ਦੇ, ਉੱਥੇ ਰੁੱਖ ਮਿਲ ਜੂਗਾ। ਉਹ ਉੱਥੇ ਵੀ ਆ, ਉਹ ਵੇ ਇੱਧਰ ਤਾਂ ਰੁੱਖ ਹੀ ਰੁੱਖ, ਛਾਵੇਂ ਬਹਿਣ ਨੂੰ ਵਧੀਆ।
ਸਿਰ 'ਚ ਵੇਖਾਂ ਮੇਰੇ ਉੱਤੇ ਫੜਾ ਤਾਂ
ਸਿਰ ਤੇ ਰੱਖ, ਤੇਰੇ ਸਿਰ ਜਿੱਡੀ ਹੋਣੀ ਹੈ।
ਉਹ ਟੁੱਟਦੀ ਹੈ ਸਾਰੀ ਬਾਨ ਕਿਸੇ ਸੇ।
ਇਹਦੀ ਕੱਲ ਕੇ ਸੈਲੀਬ੍ਰੇਸ਼ਨ ਆਊਟ ਹੋ ਗਈ ਏ ਐਸ ਪਲਾਟ 'ਚ। ਆਂਦਾ ਪਾਣੀ ਲਾ, ਇਹਨੂੰ ਪਾਣੀ ਲਾ ਲਈਏ ਕਹਿੰਦੇ, ਮੈਂ ਕਿਹਾ ਲਾ ਦੋ। ਆਂਦੇ ਐਵੇਂ ਕੀ ਹਰਜ, ਮੈਂ ਹਰਜ ਕੁਛ ਨਹੀਂ, ਬਸ ਉਧਰ ਮੱਛੀਆਂ ਛੱਡਣ ਵਾਲਾ ਬਣ ਜਾਏਗਾ। ਇੱਧਰ ਉਹ ਸਾਈਡ ਨੀਵੀਂ ਪਈ ਏ, ਮਿੱਟੀ ਕੱਲ ਪੂਰੀ ਕਰਦੇ ਪਏ ਉੱਥੇ, ਤੇ ਕੈਲੀਬ੍ਰੇਸ਼ਨ ਆਊਟ ਹੋ ਗਈ।
ਉਹ ਟਿੱਬਾ ਹੀ ਦਿਸਦਾ ਵੀ ਉਹਦੇ ਵੇਖਾਂ ਉਹ।
ਉਹ ਵੀਰੇ ਉੱਥੇ ਹੀ ਪੈਣੀ ਮਿੱਟੀ, ਆਹ ਜਿਹੜੀ ਐ ਗੇੜੇ ਗੂੜੇ ਮਾਰ ਕੇ ਖਿਲਾਰੀ ਹੈ ਨਾ, ਸਾਰੀ ਉੱਥੇ ਲਿਜਾਣੀ ਪੈਣੀ ਇਕੱਠੀ ਕਰਕੇ।
ਹਾਂ, ਆ ਬਜਾਈ ਫਿਰ।
ਸਾਨੂੰ ਤਾਂ ਜੌਂਡੀਅਰ ਵਾਲਾ ਲਈ ਖਲੋਤਾ ਪਤੰਦਰ, ਕਦੀ ਪੱਟ ਕੇ ਕਿੱਥੇ ਲਾ ਲੈਂਦਾ, ਕਦੀ ਪੱਟ ਕੇ ਕਿੱਥੇ ਲਾ ਲੈਂਦਾ। ਖਰਬੂਜਾ ਜਿਹਾ ਸਾਡੇ ਮਤੀਰੇ ਜਿਹੇ ਨੂੰ ਖਰਾਬ ਕੀਤੀ ਬੈਠਾ।
ਹਾਂ,
ਹਾਂ, ਚਲੋ ਕੋਈ ਨਹੀਂ, ਆਪਾਂ ਇੱਥੇ ਲਾ ਲੈਨੇ ਆ ਨੇੜੇ, ਆ ਕਿੱਲਾ ਕੁ ਰਹਿ ਗਿਆ। ਓ ਜੀ ਮਿੱਤਰੋ, ਮਸ਼ੀਨ ਲਿਆ ਕੇ ਆਪਾਂ ਲਾ ਲਈ ਨੇੜੇ, ਕਿਉਂਕਿ ਇੱਧਰ ਚੱਲਦਾ ਇੱਕ ਕਿਰਾਇਆ ਤੇ ਉਹਦੀ ਰੇਂਜ ਫੜਦਾ ਸੀ, ਤੇ ਅਸੀਂ ਕਿਹਾ ਉੱਥੇ ਉੱਚੀ ਨੀਵੀਂ ਕਰਾਂਗੇ ਇੰਨੀ ਦੂਰ, ਫੇਰ ਸੈਟਿੰਗ ਨਾ ਆਈ, ਫੇਰ ਦੂਜਾ ਜਾਵਾਂਗੇ ਏਡੀ ਦੂਰ ਪੰਜ ਕਿੱਲੇ ਤੁਰ ਕੇ, ਫਿਰ ਚੌਥ ਚੁੱਕ ਲਿਆ ਨੇੜੇ ਲਿਆ ਕੇ ਲਾ ਲਈ ਹੈ। ਹੁਣ ਆਹ ਖੱਤਾ ਲਾ ਕੇ ਫੇਰ ਅੱਗੇ ਜਾਣਾ ਉਹ ਪਰਲੇ ਬੰਨੇ ਖਾਲੇ ਤੋਂ ਪਾਰ, ਜਿੱਥੋਂ ਸਵੇਰੇ ਸ਼ੁਰੂ ਕੀਤਾ ਸੀ ਉਸ ਤੋਂ ਦੂਜੇ ਬੰਨੇ। ਤੇ ਰੋਟੀ ਰੋਟੀ ਆ ਗਈ ਸੀ, ਰੋਟੀ ਅਸੀਂ ਖਾ ਲਈ ਹੈ। ਕੱਲ੍ਹ ਤਾਂ ਰੋਟੀ ਨੂੰ ਜੀ ਨਹੀਂ ਕੀਤਾ ਸੀ, ਅੱਜ ਦਹੀਂ ਮੰਗਾਇਆ, ਦਹੀਂ ਨਾਲ ਰੋਟੀ ਖਾਧੀ। ਤੇ ਆਓ ਦੇਬੂ ਨੇ ਸੁੱਤੇ ਪਏ ਮੰਜੇ ਤੇ, ਤੇ ਮੈਂ ਆ ਲਾ ਲੈਣਾ ਤੇ ਹੁਣੇ ਫਰੀ ਉਧਰ ਜਾਂਦੇ ਫਿਰ ਦੂਜੇ ਬੰਨੇ। ਓ ਜੀ ਮਿੱਤਰੋ, ਆ ਬਣਾਤਾ ਦੇਬੂ ਨੇ ਦੋ ਕਿੱਲਿਆਂ ਦਾ ਟੱਕ ਵੱਖਰਾ, ਤੇ ਆ ਹੁਣ ਡੇਢ ਕਿੱਲਾ ਇਹ ਆਉਣਾ ਮੈਂ ਕਰਦਾ। ਚਾਰ ਸਾਢੇ ਤਿੰਨ ਪੌਣੇ ਚਾਰ ਦਾ ਟਾਈਮ ਹੋ ਗਿਆ। ਆ ਦੋ ਕਿੱਲਿਆਂ 'ਚ ਦੋ ਘੰਟੇ ਲਾਏ ਨੇ ਇਹਨੇ, ਇੰਨੇ ਔਖੇ ਕਰ ਦਿੱਤਾ। ਠੀਕ ਹੈ ਜੀ, ਹੁਣ ਆਪਾਂ ਕਰ ਦਈਏ ਇਹਦਾ ਬਟਨ ਆਨ, ਲੱਗ ਪਈਏ। ਜੰਤਰ ਜਿਹਾ ਵਾਹਿਆ ਵਿੱਚ ਥੋੜਾ ਗੰਦ ਜਿਹਾ ਵੱਜਾ, ਚਲੋ ਕੋਈ ਕਰਦੇ ਸੈੱਟ। ਉਹ ਕਿਹਦੇ ਕਿਹਦੇ ਨਾਲ ਏਦਾਂ ਹੁੰਦੀ ਆ ਜੰਤਰ ਵਾਲੇ ਵਾਹਨ 'ਚ, ਵਾਹਨ ਲੈਵਲ ਹੋਵੇ ਤੇ ਕਿਰਾਇਆ ਦੋ ਰੰਬੜ ਲਾਤੇ ਇੱਕ ਲੈਵਲ ਤੇ ਸੈੱਟ ਕੀਤੇ, ਤੇ ਪਹਿਲਾਂ ਐ ਲਾਤਾ ਤੇ ਹੁਣ ਐ ਲਾਈ ਜਾਂਦਾ, ਤੇ ਕਰਮਾਂ ਵਾਲਾ ਹਾਲੇ ਵੀ ਖਾਲੀ ਨਹੀਂ ਹੁੰਦਾ। ਵੇਖੋ ਇਹਨੇ ਐਵੇਂ ਹੀ ਰਹਿਣਾ, ਭਰੇ ਹੀ ਐਵੇਂ ਹੀ ਰਹਿੰਦਾ। ਇਹ ਆ ਵੇਖੋ ਜੰਤਰ ਤੇ ਚੱਕੇ ਜੇ ਨੇ ਵਿੱਚ ਜੰਤਰ ਵਾਹਿਆ ਹੋਇਆ, ਤੇ ਐਵੇਂ ਕੰਮ ਚੱਲੀ ਜਾਣਾ ਵਿੱਚ। ਤੇ ਸ਼ਾਮ ਪੈ ਗਈ ਤੇ ਟੈਂਪਰੇਚਰ ਮੈਂ ਚੈੱਕ ਕੀਤਾ ਫੋਨ ਤੇ ਚੁਤਾਲੀ ਡਿਗਰੀ ਅੱਜ ਦਾ। ਬੱਸ ਕਰਾਈ ਪਈ ਗਰਮੀ ਨੇ, ਪੈਰ ਪੂਰ ਹੱਥ ਪੈਰ ਲੂਸਦੇ ਪਏ। ਹੁਣ ਦੱਸੋ ਦੇਬੂ ਨੀ ਵਾਹਣ ਕਰਕੇ ਆਏ ਤਿੰਨ ਕਿੱਲੇ, ਹੁਣ ਦੱਸੋ ਕਿਰਾਇਆ ਬੰਨਿਆ ਤੁਸੀਂ?
ਉਸਤਾਦ ਜੀ, ਮੈਂ ਕਿਰਾਇਆ ਬੰਨ ਆਇਆ, ਜੇ ਦੱਬਦਾ ਹੋਵੇ ਟਰੈਕਟਰ, ਜੇ ਕਿਰਾਇਆ ਭਰਿੰਦਾ ਹੋਵੇ ਅੱਧਾ ਕਰ ਦੇਵੀਂ, ਠੀਕ ਹੈ? ਜਿਹੜਾ ਅੱਧਾ ਕਰਦੀ ਵੀਰੇ, ਅੱਧਾ ਟਰੈਕਟਰ ਹੀ ਨਾ ਅੱਧਾ ਕਰਦੀ।
ਠੀਕ ਹੈ ਜੀ, ਠੀਕ ਹੈ ਗੁਰੂ ਜੀ, ਠੀਕ ਹੈ, ਠੀਕ। ਟਰੈਕਟਰ ਟਰੈਕਟਰ ਨਹੀਂ ਅੱਧਾ ਕਰਦਾ, ਗੇੜਾ ਗੇੜਾ ਇੱਕ ਘੱਟ ਕਰ ਲਾਂਗੇ। ਚਲੋ ਜੀ, ਹੁਣ ਆਪਣੀ ਵਾਰੀ ਆ ਗਈ ਹੈ। ਦੇਬੂ ਨੇ ਇੱਕ ਰੰਬੜ ਲਾਤਾ, ਠੰਡਾ ਵੇਲਾ ਹੋ ਗਿਆ। ਹੁਣ ਐ ਮੋੜਾ ਕਿ ਇੱਧਰ ਮੋੜਾ? ਐ ਮੋੜਾ, ਠੀਕ ਹੈ।